ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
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 ਬਾਬਾ ਗੱਜਣ ਸਿੰਘ ਜੀ ਹੁਣਾਂ ਕੋਲ ਜਦੋਂ ਵੀ ਕਿਸੇ ਨੇ ਆਉਣਾ, ਆਖਣਾ ਸ਼ਾਮ ਨੂੰ ਘਰ ਵਿੱਚ ਬਹਿ ਕੇ ਸਾਰੇ ਜੀ ਇੱਕ ਜਣਾ ਗਾੜੀ ਬੋਲਿਆ ਕਰੋ, ਦੂਸਰੇ ਮਗਰ ਬੋਲਿਆ ਕਰੋ, ਦਸ ਪੰਦਰਾਂ ਵੀਹ ਮਿੰਟ ਅੱਧਾ ਘੰਟਾ ਜਾਪ ਕਰਿਆ ਕਰੋ। ਤੇ ਬਾਬਾ ਜੀ ਨੇ ਇੱਥੇ ਬਾਬਾ ਨੌ ਸਿੰਘ ਜੀ ਦੇ ਵੀ ਇਦਾਂ ਹੀ ਤੋਰ ਤੋਰੀ ਆ, ਅੱਠ ਤੋਂ ਨੌ ਵਜੇ ਤੱਕ ਜਿਹੜਾ ਜੰਗਲਾ ਵਲਿਆ ਵਾ ਉਹਦੇ ਵਿੱਚ ਬਹਿਣ ਨੂੰ ਥਾਂ ਨਹੀਂ ਹੁੰਦਾ। ਤੇ ਆਖਣਾ ਜਿਹੜਾ ਵੀ ਇੱਥੇ ਆਣ ਕੇ ਨਾਮ ਜਪੂਗਾ, ਜੋ ਵੀ ਉਹਦੇ ਮਨ ਦੀਆਂ ਭਾਵਨਾਵਾਂ ਹੋਣਗੀਆਂ ਉਹ ਪੂਰੀਆਂ ਹੋਣਗੀਆਂ, ਤੇ ਹੋਈਆਂ ਵੀ। ਜਿਨ੍ਹਾਂ ਦੇ ਮੋਰਚੇ ਅੜੇ, ਕਿਉਂ ਸੰਗਤ ਤਾਈਓ ਜੁੜਦੀ ਆ ਜਦੋਂ ਕਿਸੇ ਨੂੰ ਕੋਈ ਕਿਰਪਾ ਹੁੰਦੀ ਆ, ਤੇ ਉਹ ਕਿਰਪਾ ਹੋਈ ਹੋਈਆਂ। ਹੁਣ ਜੰਗਲੇ ਦੇ ਬਾਹਰ ਵੀ ਸੰਗਤ ਬੈਠੀ ਹੁੰਦੀ ਆ, ਅੱਠ ਤੋਂ ਨੌ ਵਜੇ ਤੱਕ ਰੋਜ਼ਾਨਾ ਹੀ ਉੱਥੇ ਨਾਮ ਜਪਿਆ ਜਾਂਦਾ। ਇਸੇ ਤਰ੍ਹਾਂ ਹੀ ਬਾਬਾ ਬਕਾਲਾ ਸਾਹਿਬ ਜਦੋਂ ਬਾਬਾ ਜੀ ਨੇ ਕਿਤੇ ਵੀ ਸਫ਼ਰ ਤੇ ਜਾਣਾ ਤੇ ਬਾਬਾ ਜੀ ਗੱਡੀ ਵਿੱਚ ਬਚਨ ਨਹੀਂ ਕਰਨ ਦਿੰਦੇ ਤੇ ਨਾ ਬਹੁਤੇ ਬਚਨ ਕਰਦੇ ਸੀਗੇ, ਸਤਿਨਾਮ ਵਾਹਿਗੁਰੂ ਦਾ ਜਾਪ ਹੀ ਕਰਦੇ ਸੀਗੇ। ਗਾੜੀ ਗਾੜੀ ਆਪ ਬੋਲਣਾ, ਪਿੱਛੇ ਪਿੱਛੇ ਜਿਹੜੇ ਸਿੰਘ ਬੈਠੇ ਉਹਨਾਂ ਸਾਰਿਆਂ ਜਾਪ ਵਿੱਚ ਕਰਨਾ, ਨਾਲ ਹੀ ਜਫਰਨਾਮਾ ਪੜ੍ਹੀ ਜਾਣਾ, ਨਾਲ ਹੀ ਨਾਮ ਜਪਾਈ ਜਾਣਾ। ਤੇ ਜਦੋਂ ਰਾਤ ਨੂੰ ਅਸੀਂ ਵੀ ਬਾਬਾ ਜੀ ਕੋਲ ਜਾਣਾ, ਜਦੋਂ ਆਉਣਾ ਬਾਬਾ ਜੀ ਨੇ ਤੇ ਆਖਣਾ ਨਾਮ ਜਪਿਆ ਕਰੋ, ਸਿਮਰਨ।